ਸਾਰੀ ਬਨਸਪਤੀ ਚੱਲ ਪਈ ਹੈ ਕੇਰਾਂ। ਤਕਰੀਬਨ ਅੱਜ ਆਪਾਂ ਅੱਧੀ ਪੌਣੀ ਬੋਰੀ ਪਾਵਾਂਗੇ ਕਿੱਲੇ ਦੀ, ਜਿਹਦੇ ਵਿੱਚ ਆਪਾਂ ਇਹ ਪਾਊਡਰ ਨੇ ਦੋ, ਇਹ ਮਿਲਾਵਾਂਗੇ ਅੱਜ ਬਨਸਪਤੀ ਦੇ ਵਿੱਚ ਪਹਿਲੀ ਰੇਹ ਦੇ ਨਾਲ। ਤੁਹਾਨੂੰ ਪਤਾ ਹੀ ਹੈ ਵੀ ਮੁੱਛਲ ਤੇ ਝੰਡਾ ਰੋਗ ਬਹੁਤ ਆਉਂਦਾ। ਇਸ ਦੀ ਰੋਕਥਾਮ ਲਈ ਆਪਾਂ ਹੁਣ ਰੇਹ 'ਚ ਵੀ ਦਵਾਈ ਪਾ ਰਹੇ ਹਾਂ ਤੇ ਪਨੀਰੀ ਤੇ ਵੀ ਪਾਈ ਸੀਗੀ ਦਵਾਈ ਆਪਾਂ। ਤੇ ਨਾਲ ਦੀ ਨਾਲ ਆਪਾਂ ਘਾਹ ਵਾਲੀ ਸਪਰੇਅ ਵੀ ਮਾਰਾਂਗੇ ਵੱਟਾਂ ਤੇ ਅੱਜ ਰੇਹ ਪਾਉਣ ਤੋਂ ਬਾਅਦ। ਕਿਹੜੀ ਪਾਰਟੀ? ਭਈਆਂ ਨੇ ਜਾਣਾ ਸੀਗਾ ਤੇ ਅੱਜ ਮੌਕੇ ਤੇ ਕੱਦੂ ਕਰਨਾ ਪੈ ਗਿਆ ਜੰਤਰ ਵਾਲੇ ਨੂੰ, ਕਿਉਂਕਿ ਆਪਾਂ ਪਿਛਲੀ ਵੇਰ ਪਹਿਲਾਂ ਸੁੱਕੇ 'ਚ ਜੰਤਰ ਵਾਹੇ ਸੀ ਤੇ ਫਿਰ ਆਪਾਂ ਪਾਣੀ ਦੇ ਵਿੱਚ ਦੁਬਾਰਾ ਫਿਰ ਰੂਟਾਵੇਟਰ ਮਾਰਿਆ ਸੀਗਾ। ਉਹਦੇ ਨਾਲ ਜੰਤਰਾਂ ਦਾ ਬਹੁਤ ਵਧੀਆ ਕੁਤਰਾ ਹੋਇਆ ਸੀ ਤੇ ਬਹੁਤ ਵਧੀਆ ਕੱਦੂ ਹੋਇਆ ਸੀਗਾ। ਤੇ ਇਸ ਵਾਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਆਪਾਂ ਵਾਹੇ ਨਹੀਂ ਤੇ ਮੌਕੇ ਤੇ ਕੱਦੂ ਕਰਨ ਦੀ ਖਾਤਰ ਆਪਾਂ ਪਾਣੀ ਛੱਡ ਕੇ ਰੂਟਾਵੇਟਰ ਮਾਰ ਰਹੇ ਹਾਂ। ਤੇ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਜੰਤਰ ਰਹਿ ਰਹੇ ਆ, ਨਾਲੇ ਕੁਤਰਾ ਨਹੀਂ ਸਹੀ ਹੋ ਰਿਹਾ। ਲਓ ਜੀ, ਜਿਵੇਂ ਆਪਾਂ ਤੁਹਾਨੂੰ ਅੱਗੇ ਦੱਸਿਆ ਸੀ ਕਿ ਪਿਛਲੇ ਸਾਲ ਆਪਾਂ 2 ਕਿੱਲੇ ਜੰਤਰ ਬੀਜੇ ਸੀ ਵੀ ਉਹਨਾਂ ਨੂੰ ਸੁੱਕੇ 'ਚ ਆਪਾਂ ਵਾਹਿਆ ਸੀਗਾ ਇੱਦਾਂ ਹੀ ਰੂਟਾਵੇਟਰ ਦੇ ਨਾਲ। ਤੇ ਇਸ ਵਾਰ ਵੀ ਆਪਣੇ ਜਿਹੜੇ ਜੰਤਰ ਬੀਜੇ ਹੋਏ ਆ, ਉਹਨਾਂ ਨੂੰ ਰੂਟਾਵੇਟਰ ਦੇ ਨਾਲ ਵਾਹਾਂਗੇ, ਕਿਉਂਕਿ ਇੱਕ ਵਾਰੀ ਆਪਾਂ ਇੱਦਾਂ ਸੁੱਕੇ 'ਚ ਰੂਟਾਵੇਟਰ ਮਾਰਾਂਗੇ, ਉਸ ਤੋਂ ਬਾਅਦ ਨੋਰਮਲ ਜਿਹਾ ਪਾਣੀ ਛੱਡ ਕੇ ਕੱਦੂ ਕਰਾਂਗੇ ਆਪਾਂ, ਉਹ ਵੀ ਆਪਾਂ ਰੂਟਾਵੇਟਰ ਦੇ ਨਾਲ ਹੀ ਕੱਦੂ ਕਰਾਂਗੇ। ਜਿੰਨਾ ਕੁ ਆਪਣਾ ਤਜਰਬਾ ਹੈ, ਉਹ ਦੇਖਿਆ ਕਿ ਜਿਹੜਾ ਵਾਹਣ ਪੂਰਾ ਵੱਤ ਸਿਰ ਹੁੰਦਾ ਵੀ ਉਹਦਾ ਜਿਹੜਾ ਕੁਤਰਾ ਜੰਤਰਾਂ ਦਾ ਉਹ ਬਹੁਤ ਵਧੀਆ ਹੁੰਦਾ ਰੂਟਾਵੇਟਰ ਦੇ ਨਾਲ।
ਤਵੀਆਂ ਨਾਲੋਂ ਵੀ ਜਾਣੀ ਦੀ ਵਧੀਆ ਕੁਤਰਾ ਹੁੰਦਾ। ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਡੇ ਕਿੱਡੇ ਜੰਤਰ ਆ ਤੇ ਮਗਰ ਕਿੰਨਾ ਵਧੀਆ ਕੁਤਰਾ ਹੋ ਰਿਹਾ ਵਾ। ਵੀ ਜਿਹੜਾ ਵਾਹਣ ਥੋੜ੍ਹਾ ਜਿਹਾ ਗਿੱਲ ਵੱਤ 'ਚ ਹੁੰਦਾ ਵੀ ਉਹਦਾ ਥੋੜ੍ਹਾ ਜਿਹਾ ਕੁਤਰਾ ਘੱਟ ਹੁੰਦਾ ਵਾ। ਤੇ ਉੱਧਰ ਕੁਛ ਕੁ ਵਾਹਣ ਆਪਾਂ ਤਵੀਆਂ ਦੇ ਨਾਲ ਵੀ ਵਾਹਾਂਗੇ, ਵੀ ਉਹਦਾ ਵੀ ਦੇਖਾਂਗੇ ਵੀ ਕੀ ਰਿਜ਼ਲਟ ਆਉਂਦਾ ਤਵੀਆਂ ਦੇ ਨਾਲ। ਤੇ ਇੱਧਰ ਫਿਲਹਾਲ ਆਪਾਂ ਰੂਟਾਵੇਟਰ ਦੇ ਨਾਲ ਵਾਹ ਰਹੇ ਹਾਂ। ਇਹ ਸਾਰੇ ਜੰਤਰ ਹੁਣ ਆਪਾਂ ਤਕਰੀਬਨ ਇਸੇ ਤਰ੍ਹਾਂ ਹੀ ਵਾਹ ਦਿਆਂਗੇ ਜੰਤਰ ਸਾਰੇ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਗਿੱਲ ਵੱਤ ਜਿਹੇ 'ਚ ਹੁੰਦਾ ਵਾਹਣ ਵੀ ਉਹਦਾ ਥੋੜ੍ਹਾ ਜਿਹਾ ਕੁਤਰਾ ਘੱਟ ਹੁੰਦਾ, ਤੇ ਆਹ ਜਿਹੜਾ ਆਪਣਾ ਇੱਕ ਕਿਆਰਾ ਏ, ਇਹ ਥੋੜ੍ਹਾ ਜਿਹਾ ਗਿੱਲਾ ਵਾ, ਇਹਦਾ ਉਸ ਤਰ੍ਹਾਂ ਕੁਤਰਾ ਹੋ ਨਹੀਂ ਰਿਹਾ ਵਾ। ਉੱਧਰ ਆਪਣੇ ਛੋਟੇ ਟਰੈਕਟਰ ਮਗਰ ਤਵੀਆਂ ਪਾਈਆਂ ਹੋਈਆਂ ਵਾ, ਕਿਉਂਕਿ ਕੁਛ ਕੁ ਜੰਤਰ ਆਪਣੇ ਛੋਟੇ ਰਹਿ ਗਏ ਸੀਗੇ ਤੇ ਉਹਨਾਂ ਦਾ ਕੁਤਰਾ ਆਪਾਂ ਹੁਣ ਤਵੀਆਂ ਦੇ ਨਾਲ ਕਰਾਂਗੇ, ਕਿਉਂਕਿ ਉਹ ਜਿਹੜੇ ਛੋਟੇ ਜੰਤਰ ਆ ਉਹ ਤਵੀਆਂ ਦੇ ਨਾਲ ਕੁਤਰਾ ਵਧੀਆ ਹੋ ਰਿਹਾ ਵਾ। ਤੇ ਆਹ ਜਿਹੜੇ ਵੱਡੇ ਜੰਤਰ ਸੀ ਇੱਥੇ ਹੁਣ ਆਹ ਤਵੀਆਂ ਵੱਜੀਆਂ ਹੋਈਆਂ ਸੀਗੀਆਂ ਇੱਥੇ, ਤੇ ਹੁਣ ਆਪਾਂ ਦੁਬਾਰਾ ਇੱਥੇ ਰੂਟਾਵੇਟਰ ਮਾਰ ਰਹੇ ਹਾਂ। ਤੇ ਵੀ ਤਵੀਆਂ ਥੋੜ੍ਹਾ ਜਿਹਾ ਜੰਤਰਾਂ ਨੂੰ ਲੰਮੇ ਪਾ ਦਿੰਦੀਆਂ, ਵੀ ਜਿਹੜਾ ਰੂਟਾਵੇਟਰ ਆ ਉਹ ਜੰਤਰਾਂ ਦਾ ਚੰਗੀ ਤਰ੍ਹਾਂ ਕੁਤਰਾ ਕਰ ਦਿੰਦਾ ਵਾ। ਰੂਟਾਵੇਟਰ ਤੇ ਤਵੀਆਂ ਤੋਂ ਬਾਅਦ ਆਪਾਂ ਹਲਾਂ ਨਾਲ ਵਾਹੁਣ ਲੱਗ ਗਏ ਹਾਂ ਜੰਤਰਾਂ ਵਾਲੇ ਥਾਂ ਨੂੰ। ਦੇਖ ਸਕਦੇ ਹਾਂ ਵੀ ਜਿਹੜਾ ਵੱਤ ਸਿਰ ਸੀਗੇ ਜੰਤਰ ਵੀ ਉਹਨਾਂ ਦਾ ਕੁਤਰਾ ਬਹੁਤ ਵਧੀਆ ਹੋਇਆ ਤੇ ਹਲ ਵਧੀਆ ਚੱਲ ਰਹੇ ਆ ਜੰਤਰਾਂ ਦੇ ਵਿੱਚ ਨੇ, ਕੋਈ ਵੀਲਾ ਨਹੀਂ ਅੜ ਰਿਹਾ ਵਾ ਤੇ ਵਧੀਆ ਵਾਹਣ ਬਣ ਰਿਹਾ ਵਾ। ਤੇ ਹੁਣ ਆਪਾਂ ਹਲਾਂ ਤੋਂ ਬਾਅਦ ਇਹ 'ਚ ਛੱਡਾਂਗੇ ਪਾਣੀ ਤੇ ਮੁੜ ਕੇ ਆਪਾਂ ਰੂਟਾਵੇਟਰ ਦੇ ਨਾਲ ਕਰ ਦਿਆਂਗੇ ਕੱਦੂ। ਨਾਲ ਦੀ ਨਾਲ ਹੀ ਆਪਾਂ ਕੱਦੂ ਕਰ ਦੇਣਾ ਵਾ ਜੰਤਰਾਂ ਵਾਲਾ ਵਾਹਣ। ਆਹ ਕੁਛ ਕੁ ਵਾਹਣ ਆਪਣਾ ਵੈਸੇ ਹੀ ਵਿਹਲਾ ਛੱਡਿਆ ਹੋਇਆ ਸੀਗਾ, ਕਿਉਂਕਿ ਇਹ 'ਚ ਵੀ ਆਪਾਂ 26 ਲਾਉਣਾ ਸੀਗਾ। ਤੇ ਇੱਥੋਂ ਆਪਾਂ ਨਾ ਟਰਾਂਸਫਾਰਮ ਪੱਟਿਆ ਸੀਗਾ ਜੋੜਾ, ਤੇ ਇੱਥੇ ਖਿੱਚ ਸੀਗੀ ਤੇ ਆਪਾਂ ਬਚਤ ਤਾਂ ਕੀਤੀ ਸੀ ਵੀ ਚਲੋ ਪਾਸੇ ਦੀ ਲੰਘਾ ਦਿਆਂਗੇ ਟਰੈਕਟਰ ਤੇ, ਪਰ ਖਿੱਚ ਵਾਲੀ ਥਾਂ ਤੇ ਜਿਹੜਾ ਆਪਣਾ ਟੋਆ ਪੱਟਿਆ ਸੀਗਾ ਤੇ ਉੱਥੇ ਟਰੈਕਟਰ ਖੁੱਭ ਗਿਆ ਤੇ ਆਪਾਂ ਨੂੰ ਦੂਜਾ ਟਰੈਕਟਰ ਮੰਗਾਉਣਾ ਪਿਆ, ਉਹਦੀ ਮਦਦ ਦੇ ਨਾਲ ਆਪਣਾ ਇਹ ਟਰੈਕਟਰ ਨਿਕਲਿਆ ਵਾ। ਲਓ ਜੀ, ਬਈਆਂ ਨੂੰ ਕਰਨ ਲੱਗੇ ਹਾਂ ਅੱਜ ਆਪਾਂ ਰਵਾਨਾ। ਇਹ ਚੱਲੇ ਹੁਣ ਹਰਿਆਣਾ ਝੋਨਾ ਲਾਉਣ।
ऐसा मौसम चलता है ना हरियाणा में।
ਪੂਰੇ ਖੁਸ਼ ਆ। ਤੇ ਇਹਨਾਂ ਨੂੰ ਆਪਾਂ ਆਏ ਸੀ ਬੱਸ ਚੜ੍ਹਾਉਣ ਤੇ ਅੱਗਿਓਂ ਇਹ ਕੋਟਕਪੂਰਿਓਂ ਜਾਣਗੇ ਟ੍ਰੇਨ ਤੇ, ਤੇ ਆਪਾਂ ਕਰਤਾ ਬਈਆਂ ਨੂੰ ਰਵਾਨਾ।